ਭਾਰਤ ਤੇ ਪਾਕਿਸਤਾਨ ਦਰਮਿਆਨ ਜਗਬੰਦੀ ਨੂੰ ਲੈ ਕੇ ਹੁਣ ਸਰਹੱਦੀ ਖੇਤਰਾਂ ਦੇ ਲੋਕਾਂ 'ਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ ਇਸ ਦੇ ਚਲਦੇ ਬਟਾਲਾ ਵਿੱਚ ਬਜਰੰਗ ਪਵਨ ਮੰਦਿਰ ਵਿੱਚ ਲੋਕਾਂ ਨੇ ਜਗਬੰਦੀ ਦੀ ਖੁਸ਼ੀ ਚਾਣ ਦੀ ਯਕਰਾਇਆ ਜਿਸ ਵਿੱਚ ਪ੍ਰਭੂ ਦੀ ਆਰਾਧਨਾ ਕਰਦੇ ਹੋਏ ਭਾਰਤ ਤੇ ਭਾਰਤੀ ਸੈਨਾ ਦੀ ਜੜਦੀ ਗਲ ਅਤੇ ਸੁੱਖ ਸ਼ਾਂਤੀ ਦੇ ਅਰਦਾਸ ਕੀਤੀ ਗਈ ਇਸ ਮੌਕੇ ਕਹਿ ਕੇ ਕਿਸੇ ਨਾਲ ਪਲਾ ਨਹੀਂ ਹੋ ਸਕਦਾ ਕਈ ਵਾਰ ਹਾਲਾਤ ਅਜਿਹੇ ਪੈਦਾ ਕੀਤੇ ਜਾਂਦੇ ਨੇ ਕਿ ਦੇਸ਼ ਨੂੰ ਜੰਗ ਦੇ ਮੋਖਾਨੇ ਤੇ ਖੜਾ ਹੋਣਾ ਪੈਂਦਾ ਇਸ ਮੌਕੇ ਲੋਕਾਂ ਦਾ ਕਹਿਣਾ ਸੀ ਕਿ ਜੰਗ ਨਾਲ ਕਿਸੇ ਦਾ ਪਲਾ ਨਹੀਂ ਪਰ ਸਮਾਂ ਪਾਕਿਸਤਾਨ ਨੂੰ ਮਜਾ ਚਖਾਉਣ ਦਾ ਸੀ ਜੰਗਬੰਦੀ ਲਈ ਭਾਰਤ ਵੱਲੋਂ ਜਲਦਬਾਜ਼ੀ ਕੀਤੀ ਗਈ ਹੈ ਹਮਨ ਕਹਿ ਗਿਆ ਬਹੁਤ ਵਧੀਆ ਗੱਲ ਹੈ ਮਤਲਬ ਦੇਸ਼ ਦੀ ਚਾਲੀ ਵਾਸਤੇ ਸ਼ਾਂਤੀ ਆ ਗਿਆ ਜਿਹੜਾ ਸੀਸ ਫਰ ਹੋਇਆ ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹਾਂ ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ ਉਹ ਮਤਲਬ ਬੰਦੇ ਦਾ ਪੁੱਤ ਬਣਨ ਵਾਲੀ ਨਹੀਂ ਹੈਗਾ ਮੈਂ ਸੁਣਿਆ ਬਜ਼ੁਰਗਾਂ ਕੋਲੋਂ ਭਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਪ ਹੈ ਉਹਨੂੰ ਪੂਰੇ ਦਾ ਕੁਚਲ ਦਿਓ ਇਹ ਹੁਣ ਮੈਂ ਸਮਝ ਲਓ ਭਈ ਸੱਪ ਵੈਦੀ ਖਸਰਾ ਤੋਂ ਵਧੀਆ ਫਿਰ ਡੰਗ ਮਾਰੇਗਾ ਬਹੁਤ ਜਲਦੀ ਮਰੇਗਾ ਮੋਦੀ ਜੀ ਕੋ ਮਨਾਹੀ ਮਤਲਬ ਥੋੜੀ ਮੈਂ ਮੋਦੀ ਦਾ ਫੈਨ ਆ ਭਗਤ ਉਹਨਾਂ ਸਮਝ ਲਓ ਭਈ ਪਰ ਥੋੜੀ ਜਿਹੀ ਮੋਦੀ ਗਲਤੀ ਕਰ ਗਏ ਨੇ ਵੀ ਬਹੁਤ ਜਲਦੀ ਕਰਕੇ ਸੀਜ਼ਫਾਇਰ ਨੂੰ ਅਮਰੀਕਾ ਕੌਣ ਹੈ ਕੀ ਅਮਰੀਕਾ ਹੂ ਇਸ ਅਮਰੀਕਾ ਕੌਣ ਟਰੰਪ ਕੌਣ ਹੈ ਕੀ ਉਹਨੇ ਸਾਡੇ ਕੁਝ ਸੋਚਿਆ ਜਦੋਂ ਮਤਲਬ ਸਾਡੇ ਦੇਸ਼ ਤੇ ਮਤਲਬ ਕੋਈ ਅਤਵਾਦੀ ਹਮਲੇ ਹੁੰਦੇ ਨੇ ਅਸੀਂ ਕਿਹਾ ਵੀ ਟਰੰਪ ਨੂੰ ਮਤਲਬ ਗੁਵਾਰ ਲਗਾਈ ਆ ਲੇਕਿਨ ਟਰੰਪ ਨੇ ਸਾਡੀ ਨਹੀਂ ਸੁਣੀ ਤੇ ਮੋਦੀ ਜੀ ਨੂੰ ਥੋੜੀ ਜੀ ਜਲਦੀ ਕਰਕੇ ਨਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਪਾਕਿਸਤਾਨ ਨੂੰ ਥੋੜਾ ਜਿਹਾ ਹੋਰ ਨਪਣਾ ਚਾਹੀਦਾ ਹੈ ਦੋ ਚਾਰਨ ਖੇਤਰ ਹੋਰ ਫੇਰਨੇ ਚਾਹੀਦੇ ਸੀ ਬਸ ਇਹਨਾਂ ਨੂੰ ਮਗਾਵਾਂਗਾ ਫਿਰ ਦੇਖੋ ਉਹਦੀ ਖਸਲਤ ਹੈ ਜੀ ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ ਮੈਨੂੰ ਉਮੀਦ ਹੈ ਕਿ ਕੱਲ 12 ਤਰੀਕ ਹੈ ਕੱਲ ਤੇ ਸਮਝੋਤਾ ਨਾਲ ਲਿਖਾ ਪੜੀ ਹੋਣੀ ਹੈ ਉਹ ਲਿਖਾ ਪੜੀ ਦੇ ਵਿੱਚ ਕੋਈ ਵੀ ਸਮਝੋਤਾ ਨਾਲ ਹੱਲ ਨਹੀਂ ਹੋਣਾ ਮੈਨੂੰ ਉਮੀਦ ਹੈ ਕੱਲ ਫਿਰ ਜੁੱਤੀ ਫਰੇਗੀ ਦੇਖੋ ਸਰ ਜਦੋਂ ਜਿਹੜਾ ਸਮਝੋਤਾ ਹੋਇਆ ਦੇਖੋ ਮੈਂ ਵੀ ਅ ਅੱਜ ਤੋਂ ਪਹਿਲਾਂ ਮੋਦੀ ਜੀ ਦਾ ਉਹਨਾਂ ਦੇ ਕਾਮ ਕਾਜ ਉਹਨਾਂ ਦੀ ਕਾਰਜਸ਼ੈਲੀ ਦਾ murid ਰਿਆ ਵਾਂ ਬਟਾ ਸਰ ਹਰਿਤ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾਵਨਾ ਪਿਆਰ ਕਰਦਾ ਉਹ ਕੱਲ ਦੇ ਸਮਝੌਤੇ ਦੇ ਬਾਰੇ ਮੰਨਦਾ ਵਾ ਕਿ ਸਮਝੌਤੇ ਲਈ ਆਪਾਂ ਜਲਦਬਾਜ਼ੀ ਕੀਤੀ ਗਈ ਹੈ ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ ਸਾਨੂੰ ਕਿਸੇ ਦੇ ਦਬਾਅ ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਿ ਆਪਾਂ ਸੀਜ਼ਫਾਇਰ ਕਰਨਾ ਚਾਹੁੰਦੇ ਆ ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ ਜੰਗ ਦਾ ਨੁਕਸਾਨ ਹੀ ਹੁੰਦਾ ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ ਤੇ ਲੜ ਰਹੀਆਂ ਨੇ ਇੱਕ 2 ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਂਦਾ ਹਵਨ ਜਿਹੜਾ ਇੱਥੇ ਕਰਾਇਆ ਗਿਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਹੀ ਇਹ ਹਵਨ ਦਾ ਉਦੇਸ਼ ਹੈ ਹੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਣਾ ਭਾਰਤੀ ਆਪਾਂ ਵਿਸ਼ਵ ਦੀ ਸੁਖ ਸ਼ਾਂਤੀ ਲਈ ਹਵਨ ਕਰਾਇਆ ਸੀ ਭਾਰਤੀ ਸੈਨਾ ਦਾ ਮਨੋਬਲ ਵਧਾਣ ਲਈ ਹਵਨ ਕਰਾਇਆ ਸੀ ਤੇ ਜਿਹੜੇ ਸਾਡੇ ਦੇਸ਼ ਵਾਸੀ ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਝ ਪੁੰਚ ਚ ਜਾਂ ਜਿਹੜੇ ਕੁਝ ਫਰੰਟ ਤੇ ਸਾਡੀਆਂ ਸ਼ਹਾਦਤਾਂ ਹੋਈਆਂ ਨੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ ਸ਼ਿਵ ਸ਼ਾਂਤੀ ਲਈ ਕਿ ਦੇਸ਼ ਦੇ ਅੰਦਰ ਸ਼ਾਂਤੀ ਰਹੇ ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਹੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ ਲੋਕਾਂ ਨੂੰ ਸੁੱਖ-ਸੂਮਾ ਪ੍ਰਾਪਤ ਜਿਹੜਾ ਇੰਡੀਆ ਪਾਕਿਸਤਾਨ ਦਾ ਜੁੱਧ ਹੋਇਆ ਇਹ ਪਹਿਲਗਾਮ ਤੋਂ ਸਟਾਰਟ ਨਹੀਂ ਹੋਇਆ ਇਸ ਤੋਂ ਪਹਿਲਾਂ ਵੀ ਦੇਖੀਏ ਕਿ ਅੱਤਵਾਦ ਦਾ ਜਿਹੜਾ ਦੌਰ ਸੀ ਔਰ ਜਿਸ ਵੱਲੇ ਉਹਨਾਂ ਨੇ ਉੱਤੇ ਹਮਲਾ ਕੀਤਾ ਉਹ ਦੇਖਿਆ ਕਿ ਜੜੀਆਂ ਨਿਊ ਵੇਅਰਸ ਜੋੜੇ ਸਨ ਜਿਨ੍ਹਾਂ ਦਾ ਸਿੰਧੂਰ ਮਟਾਤਾ ਗਿਆ ਉਸ ਕਰਕੇ ਇਹਦਾ ਨਾਂ ਸਿੰਧੂਰ ਜਿਹੜਾ ਰੱਖਿਆ ਜੁੱਧ ਦਾ ਔਰ ਉਹਨਾਂ ਨੇ ਉਹ ਜੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ ਜਿਹੜਾ ਬੜਾ ਦੁਖਦਾਈ ਹੈ ਸਾਡਾ ਨੁਕਸਾਨ ਨਹੀਂ ਇੰਨਾ ਵੀ ਨਹੀਂ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆ ਕੇ ਸੀਜ਼ਫਾਇਰ ਕਰਾਇਆ ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ ਅਸੀਂ ਭਾਰਤ ਸਰਕਾਰ ਕੋ ਮੰਗ ਕਰਦੇ ਹਾਂ ਕਿ ਇਹਨੂੰ ਪਰਮਨੈਂਟਲੀ ਦਬਤਾ ਜਾਏ ਨੱਪਤਾ ਜਾਏ ਖਤਮ ਕਰਤਾ ਜਾਏ ਤਾਂ ਕਿ ਦੁਬਾਰਾ ਅਸੀਂ ਦੁਬਾਰਾ